ਹਾਂਜੀ, ਆਪਾਂ ਫੇਰ ਤੋਂ ਆ ਗਏ ਇੱਕ ਹੋਰ ਘੈਂਟ ਜੀ ਵੀਡੀਓ ਲੈ ਕੇ। ਵੀਡੀਓ ਬਹੁਤ Funny ਹੋਣ ਵਾਲੀ ਹੈ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜਰੂਰ ਕਰ ਦਿਓ ਤੇ ਆਪਣੇ ਯਾਰਾਂ ਮਿੱਤਰਾਂ 'ਚ ਸ਼ੇਅਰ ਜਰੂਰ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਪਣੇ 20,000 ਸਬਸਕ੍ਰਾਈਬ ਜਲਦੀ ਤੋਂ ਜਲਦੀ ਪੂਰੇ ਹੋ ਜਾਣ। ਲਾਸਟ ਵੀਡੀਓ ਦੀ ਤਰ੍ਹਾਂ ਇਸ ਵੀਡੀਓ ਤੇ ਵੀ 24 ਘੰਟੇ ਦੇ ਵਿੱਚ 1000 ਲਾਈਕ ਪੂਰਾ ਕਰਵਾ ਦਿਓ। ਆਪਾਂ 2-4 ਦਿਨਾਂ ਦੇ ਵਿੱਚ ਇੱਕ ਹੋਰ ਘੈਂਟ ਤੇ Funny ਜੀ ਵੀਡੀਓ ਜਰੂਰ ਅਪਲੋਡ ਕਰ ਦਿਆਂਗੇ। ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਹ ਵੀਡੀਓ ਦੇਖਦੇ, ਫਿਰ ਇਹਨਾਂ ਵੀਡੀਓ ਦੇ Funny ਜਿਹੇ comment ਪੜ੍ਹਦੇ ਹਾਂ। ਕਮੈਂਟਾਂ ਨਾਲ ਤਾਂ ਲੋਕਾਂ ਨੇ ਜਮਾਂ ਸਿਰੇ ਹੀ ਕਰਿਆ ਪਿਆ।
ਕਿਰਨਾ ਮਾਸੀ, ਹਾਏ ਹਾਏ।
ਕਿਰਨਾ ਮਾਸੀ ਦਾ ਤਾਂ ਜਹਾਜ਼ ਬਣ ਗਿਆ। ਕਰ ਲੋ ਇਕੱਠੀ ਹੁਣ ਕਿਰਨਾ ਮਾਸੀ ਨੂੰ।
ਕਿਰਨਾ ਮਾਸੀ, ਹਾਏ।
ਕਿਰਨਾ ਮਾਸੀ ਦੀਆਂ ਤਾਂ ਆਪਣੀਆਂ ਕਿਰਨਾਂ ਉੱਡ ਗਈਆਂ। ਅੱਜ ਤੋਂ ਬਾਅਦ ਨਹੀਂ ਕਿਰਨਾ ਮਾਸੀ ਪੰਪਾਂ 'ਚ ਆਉਂਦੀ। ਆ ਉਮਰ ਵਿੱਚ ਅਸੀਂ ਡੋਲੂ ਲੈ ਕੇ ਚੌਲਾਂ ਦਾ ਲੰਗਰ ਲੱਭਦੇ ਫਿਰਦੇ ਹੁੰਦੇ ਸੀ। ਇਹ ਸਭ ਤਾਂ ਚੱਲਦਾ ਹੀ ਰਹਿਣਾ, ਤੂੰ ਤਿਆਰ ਹੋ ਕੇ ਸਕੂਲ ਨੂੰ ਜਾਇਆ ਵੀ ਕਰ ਵੇ।
ਸਤਾਇਆ ਨਾ ਕਰ ਵੇ, ਰਵਾਇਆ ਨਾ ਕਰ ਵੇ।
ਜਾ ਮੇਰਾ ਵੀਰ, ਪਹਿਲਾਂ ਠੰਡੇ ਪਾਣੀ ਨਾਲ ਨਹਾ ਕੇ ਆ, ਤੈਨੂੰ ਹੋਸ਼ ਆਵੇ, ਫਿਰ ਤੈਨੂੰ ਯਾਦ ਆਉਣਾ ਵੀ ਮੇਰੀ ਤਾਂ ਸਹੇਲੀ ਹੈ ਨਹੀਂ, ਮੈਂ ਰੋਈ ਕਿਉਂ ਜਾਨਾ। ਕੋਈ ਵੀ ਗਲਤ comment ਨਾ ਕਰਿਓ, ਉਹਨੂੰ ਨੀਂਦ ਆਉਂਦੀ ਆ।
ਪਰ ਤੂੰ ਤੇ ਸਾਨੂੰ ਭੁੱਲ ਗਈ ਐ, ਨੀ ਅਸੀਂ ਤੈਨੂੰ ਭੁੱਲੇ ਨੀ। ਤੂੰ ਬੈਠ ਗਈ ਕੈਨੇਡਾ ਜਾ ਕੇ ਨੀ ਹਾਏ।
ਬਿੱਲ ਬੋਰਡ ਤੇ ਕੱਪੜਾ ਮਾਰ ਦਿਓ, ਬਾਪੂ ਆ ਗਿਆ। ਅੰਕਲ, ਟਾਈਮ ਲੱਗੇ ਤਾਂ ਆ ਜੀ ਸ਼ਰਮਾ ਡੈਂਟਲ ਤੋਂ, ਤੈਨੂੰ ਦੰਦ ਲਵਾ ਦਿਆਂਗੇ। ਬਾਪੂ ਸਬਰ ਰੱਖ, ਕੋਈ ਨਾ ਹੋਰ ਮਿਲ ਜੂਗੀ, ਬਹੁਤ ਟਾਈਮ ਪਿਆ।
ਪਰ ਤੂੰ ਤੇ ਸਾਨੂੰ ਭੁੱਲ ਗਈ ਐ, ਨੀ ਅਸੀਂ ਤੈਨੂੰ ਭੁੱਲੇ ਨੀ। ਤੂੰ ਬੈਠ ਗਈ ਕੈਨੇਡਾ ਜਾ ਕੇ ਨੀ ਹਾਏ।
ਬਾਪੂ ਦਾ ਦੰਦ ਕਾਜੂ ਵਾਂਗੂ ਝਾਤੀਆਂ ਮਾਰਦਾ। ਬਾਪੂ ਬਸ ਕਰ ਹੁਣ, ਮੌਤ ਨੂੰ ਯਾਦ ਕਰ ਤੇ ਰੱਬ ਦਾ ਨਾਂ ਲੈ, ਆਸ਼ਕੀ ਆਪੇ ਤੇਰੇ ਪੋਤੇ ਨੇ ਕਰ ਲੈਣੀ ਆ।
ਜਾਨੀ ਸ਼ੁਕਰ ਮਨਾਇਆ ਕਰ ਰੱਬ ਦਾ ਨੀ ਕੋਕੇ ਜਿਹਾ ਯਾਰ ਮਿਲਿਆ।
ਕੋਕੇ ਜਿਹਾ ਯਾਰ ਨਹੀਂ ਬਾਈ, ਹੁੱਕੇ ਜਿਹਾ ਯਾਰ ਮਿਲਿਆ। ਬਾਬੇ ਯਾਰ ਨੌ ਹੀ ਦੇ ਦੇ ਧਾਰੇ, ਮੇਰੀ ਸਹੇਲੀ ਦੇ ਟੁੱਟ ਗਏ।
ਜਾਨੀ ਸ਼ੁਕਰ ਮਨਾਇਆ ਕਰ ਰੱਬ ਦਾ ਨੀ ਕੋਕੇ ਜਿਹਾ ਯਾਰ ਮਿਲਿਆ।
ਚੱਲ ਅਗਲਾ ਵੀ ਬੇਇੱਜ਼ਤੀ ਮੰਨਦਾ, ਧੌਣ ਢੱਕ ਲਈ ਪਰਨੇ ਨਾਲ। ਭਰਾਵਾ ਫੋਨ ਪਿੱਛੇ ਹੀ ਰਹਿੰਦਾ ਤਾਂ ਵੀਡੀਓ ਹੋਰ ਚੱਲ ਜਾਣੀ ਸੀ। कैसे कैसे लोग ਇੰਸਟਾ की मां चोदने में लगे पड़े हुए हैं यार।
ਵੇ ਗੁੱਟ ਫੜੂ ਕੋਈ ਦਲੇਰ ਗੱਭਰੂ।
ਦਿਲ ਤਾਂ ਕਰਦਾ ਤੈਨੂੰ ਜਮਾਂ ਸਿਰੇ ਵਾਲੀ ਗੱਲ ਕੱਢਾਂ, ਪਰ ਬਹੁਤ ਜਣੇ ਨੇ ਪੜ੍ਹ ਲੈਣੀ ਆ, ਚੰਗਾ ਨਹੀਂ ਲੱਗਦਾ।
ਵੇ ਗੁੱਟ ਫੜੂ ਕੋਈ ਦਲੇਰ ਗੱਭਰੂ।
ਆਹੋ, ਦਲੇਰ ਗੱਭਰੂ ਨੇ ਤਾਂ ਤੇਰੇ ਹੀ ਗੁੱਟ ਫੜਨਾ ਵਿੰਗੀ ਜਿਹੀ ਦਾ।
ਵੇ ਸ਼ੌਕ ਨਾਰ ਦਾ ਹਰੇਕ ਪੁੱਗਦਾ।
ਏਦਾਂ ਨਹੀਂ ਗੱਲ ਬਾਨੀ, ਚੱਲ ਕੁੱਲੜ ਪੀਜ ਵਾਲਿਆਂ ਦੀ ਤਰ੍ਹਾਂ ਕਾਂਡ ਕਰਦੇ ਆ, ਫੇਰ ਦੇਖੀ ਹਿੱਟ ਹੁੰਦੀ ਤੂੰ। ਇਹਦੇ ਮੂੰਹ ਨਾਲ ਦਾ ਇੱਕ ਮੇਰੇ ਕੋਲੇ ਵੀ ਹੈਗਾ। ਜੇ ਇੰਸਟਾ ਬੰਦ ਹੋ ਜਾਵੇ ਤਾਂ ਟੈਲੈਂਟ ਭਾਂਡੇ 'ਚ ਵੜ ਜਾਣਾ।
ਸਾਰੇ ਫਿਰਦੇ ਨੇ ਨਾਮ ਤੇਰਾ ਬਾਹਾਂ ਤੇ ਲਿਖਾ ਕੇ, ਨੀ ਤੂੰ ਕਿਹਦਾ ਨਾਮ ਦਿਲ ਤੇ ਲਿਖਾਵੇਂਗੀ?
ਬਹੁਤ ਮਿਹਨਤੀ ਕੁੜੀ ਆ, ਰੋਟੀ ਬੈਠ ਕੇ ਖਾਣ ਦਾ ਟਾਈਮ ਵੀ ਹੈ ਨਹੀਂ ਇਸ ਕੋਲ। ਯਾਰ, ਵਾਰ-ਵਾਰ ਵੀਡੀਓ ਦੇਖੀ, ਮੈਨੂੰ ਇਹ ਨਹੀਂ ਪਤਾ ਲੱਗਾ ਕਿ ਸਬਜ਼ੀ ਕਾਦੀ ਆ।
ਸੱਚੀ ਉਸ ਗੱਭਰੂ ਦੀ ਲਾਈਫ ਬਣ ਜਾਊ ਨੀ ਤੂੰ ਦਿਲ ਜਿਸ ਗੱਭਰੂ ਨਾਲ।
ਲੱਗਦਾ ਚਟਨੀ ਦੀ ਥਾਂ ਭੰਗ ਖਾ ਲਈ ਇਹਨੇ। ਆ ਕਿਹੜੇ ਕੰਮੀ ਪਈਆਂ ਭੈਣ, ਜਾ ਕੇ ਗੋਹਾ ਕੂੜਾ ਚੱਕ।
ਹੱਥ ਪੈਂਦਾ ਨੀ ਉਹ ਬੜੀ ਵਾਰੀ ਸੋਚਿਆ ਕੁੜੇ, ਇੱਕ ਲੁੱਟਣਾ ਇੱਕ ਮੈਂ ਸਪੋਸ਼ੀਆ ਕੁੜੇ।
ਮੱਥੇ ਤੇ ਥੋੜਾ ਲਿਖਿਆ ਹੁੰਦਾ, ਇਹ ਆਪ ਹੀ ਦੱਸਦੇ ਆ। ਬੰਗਾਂ ਦੇ ਆਉਣ ਨਾਲ ਪੰਜਾਬ ਦੀ ਨਸਲ ਹੀ ਬਦਲ ਗਈ।
ਹੱਥ ਪੈਂਦਾ ਨੀ ਉਹ ਬੜੀ ਵਾਰੀ ਸੋਚਿਆ ਕੁੜੇ, ਇੱਕ ਲੁੱਟਣਾ ਇੱਕ ਮੈਂ ਸਪੋਸ਼ੀਆ ਕੁੜੇ।
ਬੈਂਕ ਛੱਡ ਤੂੰ ਮੇਰਾ ਵੀਰ, ਲੋਹਾ ਲੂਹਾ ਚੋਰੀ ਕਰ ਜਾ ਕੇ। ਭੋਰੀ ਚੱਲ, ਇੱਥੇ ਕਿਹੜਾ ਕੋਈ ਕੰਜਰਾ ਰੋਕਣ ਵਾਲਾ।
ਸੂਰਜ ਵਾਂਗੂ ਦਬਦਾ ਕਦੀ ਸ਼ਾਮ ਸਵੇਰੇ ਵਰਗਾ ਆ, ਮੈਨੂੰ ਰਹਿੰਦਾ ਜਮਾ ਤੇ ਆਇਆ।
ਪੰਜਾਬ 'ਚ ਕੋਈ ਰਹਿਣ ਨਾ ਦਿਓ, ਸਭ ਲੱਲੀ ਛੱਲੀ ਦੀ ਇੰਟਰਵਿਊ ਲੈ ਲਿਓ।
ਹਾਂ, ਮੈਨੂੰ ਰਹਿੰਦਾ ਜਮਾ ਤੇਰੇ ਆਇਆ।
ਪਹਿਲਾਂ ਤਾਂ ਮਾਈਕ ਵਾਲੇ ਦੇ ਦੋ ਤਿੰਨ ਮਾਰੋ, ਸਾਲਾ ਲੈਣ ਕੀ ਗਿਆ ਉੱਥੇ?
ਦਾ ਤਰੱਕੀ ਵੇ ਤੋ ਸਾਰਾ ਦਾ ਕਿਸੇ ਜਾ ਕੇ ਇਹਦਾ ਮਾਰਾ ਹੁੰਦਾ।
ਅੰਦਰ ਕਿਵੇਂ ਟਿਕਿਆ ਸੀ ਇਹ? ਇਹਦੇ ਘਰ ਦੇ ਵੀ ਸੋਚਦੇ ਹੋਣੇ ਆ, ਘੂਸਾ ਜਿਹਾ ਸਾਡੇ ਹੀ ਜੰਮਣਾ ਸੀ। ਪਾਪਾ ਦੀ ਪਰੀ ਆ, ਫਲਾਈ ਤਾਂ ਬੰਦ ਐ। ਫਲਾਈ ਛੱਡ, ਹੁਣ ਤੁਰਨਾ ਵੀ ਔਖਾ ਹੋ ਜਾਣਾ ਤੇਰਾ। ਰੋੜਾ ਗਰਮ ਕਰਕੇ ਸੇਕ ਦੇ ਪਿੱਛੇ ਹੁਣ। ਹਾਂਜੀ, ਵੀਡੀਓ ਇੱਥੇ ਤੱਕ ਘੈਂਟ ਲੱਗੇ ਤਾਂ ਵੀਡੀਓ ਨੂੰ ਇੱਕ ਪਿਆਰਾ ਜਿਹਾ ਲਾਈਕ ਜ਼ਰੂਰ ਕਰ ਦਿਓ ਯਾਰ, ਕਿਉਂਕਿ ਵੀਡੀਓ ਬਣਾਉਣ ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਆ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਹੋਰ ਇਦਾਂ ਦੀਆਂ ਘੈਂਟ ਵੀਡੀਓ ਤੁਹਾਡੇ ਤੱਕ ਆਉਂਦੀਆਂ ਰਹਿਣ।
ਮਿੱਟੀ ਮੁਲਤਾਨੀ ਗੋਰੇ ਕੁੱਜੇ ਵਿੱਚ ਪਾ ਲਵਾਂ, ਗੇਂਦੜੇ ਦੇ ਫੁੱਲ ਵਿੱਚ ਪੀਸ ਕੇ ਮਿਲਾ ਲਵਾਂ।
ਵਿਹੜਾ ਲਿਪ ਰਹੀਆਂ ਸੀ, ਮਿੱਟੀ ਬਚ ਗਈ, ਆਪਦੇ ਲਾ ਲਈ। ਜੇ ਮਿੱਟੀ ਬਾਹਲੀ ਵੱਧ ਗਈ ਤਾਂ ਆਂਢ ਗੁਆਂਢ ਨੂੰ ਵੀ ਬੁਲਾ ਲੈਂਦੇ।
ਮਾਪਿਆਂ ਤੋਂ ਚੋਰੀ ਨਿੱਤ ਹੋਣ ਲਈ ਮੈਂ ਗੋਰੀ ਕਰਾਂ ਨੁਸਖੇ ਤਿਆਰ ਰਹਿੰਦੀ ਜੱਪਦੀ ਕਾਤੋਂ ਨਿੰਦਿਆ ਸਲੇਰਾ ਰੰਗ ਵੇ।
ਸਾਰੇ ਟੱਬਰ ਨੂੰ ਹੀ ਨਿੰਦ ਗਿਆ ਲੱਗਦਾ ਕੋਈ। ਆਂਟੀ ਜੀ, ਐਵੇਂ ਗੱਲ ਨਹੀਂ ਬਣਨੀ, ਮਿਸਤਰੀ ਵਾਲੀ ਕਰੰਡੀ ਲਵੋ।
ਹੋ ਚੀਲਾ ਕੋਲੇ, ਚੀਲਾ ਕੋਲ ਬਠਿੰਡੇ ਕੋਠੀ ਪਾ ਦੇ ਵੇ ਬਾਬਾ, ਚੀਲਾ ਕੋਲ ਬਠਿੰਡੇ ਕੋਠੀ।
ਬਾਬਾ ਤਾਂ ਕੋਠੀ ਪਵਾ ਦੇਵੇ, ਤੁਹਾਡੇ ਲੱਛਣ ਮਾੜੇ ਆ।
ਚੀਲਾ ਕੋਲ ਬਠਿੰਡੇ ਕੋਠੀ ਪਾ ਦੇ ਵੇ ਬਾਬਾ।
ਇਹ ਤਾਂ ਸਾਲੀ ਦੇਖਣ ਨੂੰ ਹੀ ਚਾਲੂ ਲੱਗਦੀ ਆ। ਦੇਣੀਆਂ ਬੁੰਡਾਂ ਰੋਲ ਝਾਂਸੀ ਦੀ ਰਾਣੀ ਵਾਲੇ।
ਮੰਮੀ, ਆਪਣਾ ਨਾਮ ਬੋਲ। ਕਰਨੈਲ ਸਿੰਘ। ਇਹ ਦਰਬਾਰ ਤੋਂ ਸਿਵਾ ਕਿਤੇ ਹੋਰ ਵੀ ਇਲਾਜ ਚੱਲਦਾ ਸੀ ਤੁਹਾਡਾ ਪਹਿਲਾਂ? ਧਿਆਨ ਚ ਹੋਵੇ।
ਹੁਣੇ ਪੁੱਠੀ ਕਰ ਲੋ, ਟੋਕਰਾ ਸੰਦਾਂ ਦਾ ਨਿਕਲਣਾ, ਸਾਲੀ ਬਣੀ ਬਾਬੇ ਦੀ। 100 ਗੱਲਾਂ ਸਿਰੇ ਤੇ ਗੰਢ, ਜਿਹੜੀਆਂ ਸਾਰਿਆਂ ਥੱਲੇ ਪੈ ਜਾਂਦੀਆਂ, ਬਾਬੇ ਵੀ ਉਹਨਾਂ 'ਚ ਹੀ ਆਉਂਦੇ ਆ।
ਬਾਈ, ਤੂੰ ਹਮਾਰੀ ਕਿਉਂ ਗਾਂਡ ਜਲਾ ਰਹਾ ਹੈ ਇਤਨੀ ਠੰਡ ਮੇਂ?
ਜੇ ਮੈਂ ਬਲਾਵਾਂ ਹਾਣ ਦੀ ਏ।
ਵੇ ਮੈਂ ਕਰਕੇ ਫਲਾਈ ਆਵਾਂ।
ਹਾਏ, ਕੁੜੀ ਤਾਂ ਗੰਦ ਤੇ ਡਿੱਗ ਪਈ। ਚੰਗੀ ਫਸਲ ਹਮੇਸ਼ਾ ਕੀੜੇ ਖਾ ਜਾਂਦੇ ਆ, ਆਹ ਕੀੜਾ ਤਾਂ ਕਰਾਟੇ ਨਾਲ ਵੀ ਨਹੀਂ ਮਰਨਾ।
ਜੇ ਮੈਂ ਬਲਾਵਾਂ ਹਾਣ ਦੀ ਏ।
ਵੇ ਮੈਂ ਕਰਕੇ ਫਲਾਈ ਆਵਾਂ।
ਚਿੱਬੇ ਦੋ ਹਾਰਟ ਅਟੈਕ ਆ ਗਏ ਮੈਨੂੰ, ਜੇ ਇੱਕ ਰੀਲ ਹੋਰ ਦੇਖ ਲਈ ਤੇਰੀ ਤਾਂ ਉਹ ਲਾਸਟ ਹੀ ਰੀਲ ਹੋਊਗੀ ਮੇਰੀ।
ਚੱਕ ਸਾਂਭ ਲੈ ਜੱਟੀਏ ਦਿਲ ਮੇਰਾ, ਬਾਕੀ ਸਭ ਛੱਡ ਦੇ ਗੱਭਰੂ ਤੇ।
ਛੱਤ ਪਈ ਨਹੀਂ, ਵਿਆਹ ਤੀਜਾ ਕਰਵਾ ਲਿਆ। ਪਹਿਲਾਂ ਘਰ ਵਾਲਾ ਛੱਤ ਦੇ ਥੱਲੇ ਆ ਗਿਆ ਹੁਣ।
ਚੱਕ ਸਾਂਭ ਲੈ ਜੱਟੀਏ ਦਿਲ ਮੇਰਾ, ਬਾਕੀ ਸਭ ਛੱਡ ਦੇ ਗੱਭਰੂ ਤੇ।
ਮੁਬਾਰਕਾਂ ਭਰਾ ਸੈਕਿੰਡ ਹੈਂਡ ਟਰੱਕ ਦੀਆਂ। ਇਹ ਟਰਾਲੇ ਨੇ ਪਹਿਲਾਂ ਦੋ ਮੁੰਡੇ ਰਗੜਤੇ, ਤੀਜਾ ਦੇਖੋ ਹੁਣ ਕਿੰਨਾ ਟਾਈਮ ਚੱਲਦਾ।
ਓਏ ਹੋਰਾਂ ਦੇ ਵੱਜਦੇ ਟੇਪ ਰੇਡੀਓ, ਸਾਡੇ ਵੱਜੇ ਸਪੀਕਰ ਨੀ, ਕਦ ਪਾਵੇਂਗੀ ਮੇਰੇ ਸ਼ੂਟ ਨਾਲ ਦੀ।
ਮੈਨੂੰ ਲੱਗਦਾ ਪਹਿਲਾਂ ਵੀ ਲੱਤ ਇਸੇ ਲੱਛਣਾਂ ਕਰਕੇ ਹੀ ਤੜਵਾਈ ਹੋਣੀ ਆ। ਪਤੰਦਰ ਬੋਲੀ ਪਾ ਕੇ ਸਿੱਧਾ ਕਮਰੇ ਨੂੰ ਹੋ ਗਿਆ।
ਓਏ ਹੋਰਾਂ ਦੇ ਵੱਜਦੇ ਟੇਪ ਰੇਡੀਓ, ਸਾਡੇ ਵੱਜੇ ਸਪੀਕਰ ਨੀ, ਕਦ ਪਾਵੇਂਗੀ ਮੇਰੇ ਸ਼ੂਟ ਨਾਲ ਦੀ।
ਜੇ ਕਿਤੇ ਸਮਝ ਜਾਂਦੇ, ਤੇਰੀ ਵੀ ਕੱਲੀ ਨਿੱਕਰ ਹੀ ਰਹਿਣੀ ਸੀ। ਕਿਸੇ ਨੇ ਸੱਚ ਹੀ ਕਿਹਾ, ਇਹਨਾਂ ਵਿੱਚ ਇੱਕ ਰਗ ਵੱਧ ਹੀ ਹੁੰਦੀ ਆ।
No, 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 no.
ਇੱਕ ਸੰਧੂ ਤੇ ਦੂਜਾ ਸਿਰੇ ਦਾ ਲੰਡੂ। ਭਰਾ, ਸੰਤਰੇ ਤੇ ਐਵੋਕਾਡੋ 'ਚ ਫਰਕ ਹੁੰਦਾ।
No, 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 no.
ਇਹ ਤਾਂ ਕੰਨ 'ਚੋਂ ਮੈਲ ਕੱਢਣ ਵਾਲਾ ਬਣਿਆ ਫਿਰਦਾ। ਇਹ ਉਹੀ ਆ ਜਿਹਨੂੰ ਜਿੱਪ 'ਚੋਂ ਬਾਹਰ ਕੱਢਿਆ। ਪਰੀ ਦੇ ਤਾਂ ਜੁੱਤੀ ਨਾਲ ਜਰਾਬਾਂ ਪਾਈਆਂ ਹੋਈਆਂ ਨੇ। ਆੜੂ ਸੰਤਰੇ ਸਾਰੇ ਇਕੱਠੇ ਹੋ ਗਏ ਇੱਥੇ। ਬਾਈ ਯਾਰ, ਐਨਕ ਤਾਂ ਉਤਾਰ ਦੇ ਯਾਰ, ਇਹਨੂੰ ਕੋਈ ਦੱਸੋ ਵੀ ਹੁਣ ਰਾਤ ਹੋ ਗਈ ਆ। ਸਾਲਾ ਅਸੀਂ ਤਾਂ ਜਦੋਂ ਨੱਚਣ ਲੱਗਦੇ ਉਦੋਂ ਹੀ ਕਹਿ ਦਿੰਦੇ ਆ, ਪਾਸੇ ਹੋ ਜਾਓ, ਬੁੜੀਆਂ ਨੇ ਨੱਚਣਾ। ਉਹ ਗੁਰਗੋ, ਕੋਈ ਕੰਮਕਾਰ ਵੀ ਕਰ ਲਿਆ ਕਰੋ, ਦਿਨ ਰਾਤ ਰੀਲਾਂ ਦੀ ਮਾਂ ਭੈਣ ਇੱਕ ਕੀਤੀ ਆ। ਰੋਟੀ ਛੱਡੋ, ਉਹਨੂੰ ਤਾਂ ਚਾਹ ਦਾ ਵੀ ਡਰ ਪਿਆ ਲੱਗਦਾ। ਇੱਕ ਤਾਂ ਉਹੀ ਚੱਕਵੀਂ ਆ, ਦੂਜਾ ਗਾਣਾ ਚੱਕਵਾਂ ਲਾਤਾ। ਉਂਗਲਾਂ ਤਾਂ ਇਦਾਂ ਖੜੀਆਂ ਕਰੀ ਜਾਂਦੀ ਜਿਵੇਂ ਓਲੰਪਿਕ 'ਚ ਗੋਲਡ ਮੈਡਲ ਜਿੱਤਿਆ ਹੁੰਦਾ। ਲਵੇੜ ਕੇ ਮੇਕਅਪ ਨਾਲ ਮੂੰਹ ਕਰਦੀ, ਦੇਖ ਲੈ ਕੀ ਆ। ਨਿਗਾਹ ਬਣਵਾਈ ਆ ਭਾਬੀ ਨੇ ਯਾਰ, ਐਵੇਂ ਨਾ ਗਲਤ ਬੋਲੀ ਜਾਓ।
ਦੁਸ਼ਮਣ ਹੋ ਗਏ ਮੇਰੇ ਤੇਰੇ ਘਰ ਦੇ ਨੀ, ਘੋੜਾ ਡੱਬ ਚ ਮਿੱਤਰ ਹੋ ਗਿਆ।
ਇਹ ਤਾਂ ਪੱਟਿਆ ਵੀ ਨਹੀਂ ਜਾਣਾ ਜੇ ਤੇਰੇ ਥੱਲੇ ਆ ਗਿਆ। ਆਂਟੀ ਪਤਾ ਨਹੀਂ ਕਿੰਨਾ ਦਾ ਜਵਾਕ ਲਈ ਫਿਰਦੀ ਆ, ਲੈ ਜਾਓ ਬਈ ਜਿੰਨਾ ਦਾ ਜਵਾਕ ਹੈਗਾ।
ਦੁਸ਼ਮਣ ਹੋ ਗਏ ਮੇਰੇ ਤੇਰੇ ਘਰ ਦੇ ਨੀ, ਘੋੜਾ ਡੱਬ ਚ ਮਿੱਤਰ ਹੋ ਗਿਆ।
ਤੇਰੇ ਦੁਸ਼ਮਣ ਉਹਦੇ ਘਰ ਦੇ ਨਹੀਂ, ਡੀਪੂ ਵਾਲੇ ਹੋ ਗਏ ਜਿਹੜੇ ਤੇਰੇ ਹਿੱਸੇ ਦੀ ਕਣਕ ਵੀ ਨਹੀਂ ਦਿੰਦੇ।
ਦੁਸ਼ਮਣ ਹੋ ਗਏ ਮੇਰੇ ਤੇਰੇ ਕਰਦੇ ਨੀ ਘੋੜਾ ਡੱਬ ਚ ਮਿੱਤਰ ਹੋ ਗਿਆ।
ਆ ਕਿੱਥੋਂ ਤਿੱਤਰ ਹੋ ਜੂ ਤੈਨੂੰ ਲੈ ਕੇ, ਇਹ ਤਾਂ ਆਪ ਕਿਰਲੀ ਹੋਇਆ ਪਿਆ।
ਘੁੱਟ ਪਾਣੀ ਦਾ ਪਿਆ ਕੇ ਸਾਡਾ ਖੂਨ ਕਿਨੇ ਪੀਤਾ?
ਖੰਜਰ ਜ਼ਿਆਦਾ ਹੀ ਵੱਜ ਗਿਆ। ਇਹਨੂੰ ਕਹਿੰਦੇ ਆ ਕਿਸੇ ਦੇ ਬਾਂਹ ਦੇਣਾ।
ਉਹੀ ਨੋਚ ਨੋਚ ਖਾ ਗਏ, ਅਸੀਂ ਜਿਹਦਾ ਦਿਲੋਂ ਕੀਤਾ।
ਮਾਮਾ, ਇਹਦੀ ਕੀ ਲੋੜ ਸੀ, ਇਹਨੇ ਤਾਂ ਠੰਡੇ ਪਾਣੀ ਨਾਲ ਹੀ ਮਰ ਜਾਣਾ ਸੀ। ਹੁਣ ਡੁੱਬ ਕੇ ਮਰ ਜੀ, ਦੂਜੀ ਤਰ੍ਹਾਂ ਤਾਂ ਮਰਿਆ ਨਹੀਂ। ਇਹਨੂੰ ਕਹਿੰਦੇ ਆ ਬੱਖੀ ਟੱਚ ਸਟੋਰੀ। ਹਾਂਜੀ, ਫਿਰ ਕਿੱਦਾਂ ਦੀ ਲੱਗੀ ਵੀਡੀਓ? comment ਬਾਕਸ 'ਚ ਆਪਣਾ ਫੇਵਰੇਟ comment ਜ਼ਰੂਰ ਦੱਸ ਦਿਓ, ਜਿਹੜੇ comment ਤੇ ਤੁਹਾਡੇ ਅੱਖਾਂ 'ਚ ਪਾਣੀ ਆਉਣ ਵਾਲਾ ਕੰਮ ਹੋ ਗਿਆ ਹੋਵੇ। ਜੇ ਵੀਡੀਓ 'ਚ ਕੋਈ ਕਮੀ ਪੇਸ਼ੀ ਹੈ ਤਾਂ ਉਹ ਵੀ comment 'ਚ ਜ਼ਰੂਰ ਦੱਸ ਦਿਓ ਤੇ ਮਿਲਦੇ ਹਾਂ ਕਿਸੇ ਹੋਰ ਘੈਂਟ ਜੀ ਵੀਡੀਓ ਦੇ ਨਾਲ।